ਆਹ ਦੇਖੋ ਜੀ, ਕਿੰਨਾ ਪਾਣੀ ਗੰਦਾ, ਦੱਸੋ ਮਾੜਾ ਜਿਹਾ।
ਦੱਸੋ ਮਾੜਾ ਜਿਹਾ।
ਆਹ ਪਾਣੀ ਦੇਖੋ ਕਿੰਨਾ ਗੰਦਾ ਆ ਰਿਹਾ ਹੈ ਇਸ ਟਾਈਮ। ਕਰਾਂਗੇ, ਸਾਡੇ ਤਾਂ ਕੱਪੜੇ ਵੀ ਜਿਹੜੇ ਚਿੱਟੇ ਪੀਲੇ ਪੈ ਗਏ ਹੋਏ ਨੇ।
ਨਹੀਂ ਨਹੀਂ, ਬੜੇ ਆ।
ਕਮਿਸ਼ਨਰ ਮੁਰਦਾਬਾਦ, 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 ਮੁਰਦਾਬਾਦ। ਅਬ ਛਾਟੇ ਦਾ ਜ਼ੋਨ ਨੰਬਰ ਦਾ ਜੇਈ ਮੁਰਦਾਬਾਦ, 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 ਮੁਰਦਾਬਾਦ। ਅੰਮ੍ਰਿਤਸਰ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਮ੍ਰਿਤਸਰ ਕਮਿਸ਼ਨਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਅੰਮ੍ਰਿਤਸਰ ਕਮਿਸ਼ਨਰ ਹਾਏ ਹਾਏ, ਹਾਏ ਹਾਏ, ਹਾਏ ਹਾਏ।
ਆ ਦੇਖੋ ਜੀ, ਆ ਗੰਦਾ ਪਾਣੀ ਜਿਹੜਾ ਅਸੀਂ 6 ਮਹੀਨਿਆਂ ਤੋਂ ਪੀਣ ਨੂੰ ਮਜਬੂਰ ਹੋ ਰਹੇ ਹਾਂ। ਵਾਰ-ਵਾਰ ਕੰਪਲੇਨਾਂ ਕਰਨ ਤੇ ਜਿਵੇਂ ਪ੍ਰਸ਼ਾਸਨ ਨੂੰ ਜਿਵੇਂ ਲੱਗਦਾ ਕਿਸੇ ਦੀ ਸਿਹਤ ਨਾਲ ਕੋਈ ਫਿਕਰ ਨਹੀਂ ਵੀ ਨਾਗਰਿਕ ਕਿਹੜਾ ਪਾਣੀ ਪੀਣ ਡਏ ਆ। ਕੰਪਲੇਨਾਂ ਦਾ ਕੋਈ ਅਸਰ ਨਹੀਂ ਹੋ ਰਿਹਾ ਉਹਨਾਂ ਤੇ, ਤੇ ਬਿਮਾਰੀਆਂ ਨੂੰ ਸੱਦਾ ਸਿੱਧਾ ਹੈ।
ਹਾਂ, ਬੋਲੀ ਜੀ, ਇਹਦੇ ਬਾਰੇ ਮਿਲੇ ਕਿਸੇ ਨੂੰ ਜਾ?
ਕਮਲੀ ਭਾਜੀ ਕਈ ਵਾਰ ਮਿਲ ਕੇ ਆਏ ਆ ਸਾਡੇ ਡੈਲੀਗੇਟ ਦੇ ਨਾਲ। ਬਾਕੀ ਕਮਲੀ ਭਾਈ ਦੱਸਣਗੇ ਤੁਹਾਨੂੰ।
ਤੇ ਅਸੀਂ ਇੱਕੋ ਹੀ ਮੰਗ ਕਹਿੰਦੇ ਆ ਕਿ ਇਹ ਜਿਹੜੀ ਸੈਂਟਰੀ ਆ, ਇਹਨੂੰ ਚੇਂਜ ਕੀਤਾ ਜਾਵੇ।
ਮੁੱਲ ਦਾ ਪਾਣੀ ਪੀ ਪੀ ਕੇ ਤਾਂ ਬਰਬਾਦ ਹੋਣ ਡਏ ਲੋਕੀ, ਤੇ ਕੋਈ ਨਹੀਂ ਮਹਿੰਗਾਈ ਖੜੀ ਹੈਗੀ ਆ।
ਇਹ ਆਪਾਂ 12 ਤਰੀਕ ਨੂੰ, 12 ਤਰੀਕ ਦੀ ਗੱਲ ਆ ਜੀ, ਇਹ ਜਿਹੜੀ ਗੰਦੇ ਪਾਣੀ ਦਾ ਮਸਲਾ ਵਾ, 12 1 ਦਾ ਜਨਵਰੀ ਦਾ ਮਸਲਾ ਚੱਲਦਾ ਪਿਆ ਵਾ ਤੇ 12 ਤਰੀਕ ਨੂੰ ਵੱਖੋ ਵੱਖਰੀ ਅਖਬਾਰਾਂ ਦੇ ਵਿੱਚ ਅਸੀਂ ਪ੍ਰੋਟੈਸਟ ਵੀ ਕੀਤਾ ਵਾ ਤੇ ਵੱਖੋ ਵੱਖਰੀ ਅਖਬਾਰਾਂ 'ਚ ਖਬਰ ਵੀ ਲੱਗੀ। ਅਸੀਂ ਡੈਪੂਟੇਸ਼ਨ ਮਿਲੇ ਸੀ, ਉਹਨਾਂ ਨੇ ਕਿਹਾ ਜੀ ਅਸੀਂ ਮਤਲਬ ਕਿ ਸਾਨੂੰ 4-5 ਦਿਨ ਦਿੱਤੇ ਜਾਣ, ਅਸੀਂ ਛੇਤੀ ਮਸਲਾ ਹੱਲ ਕਰ ਦਿਆਂਗੇ।
ਪਾਣੀ ਪੀ ਪੀ ਕੇ
ਉਸ ਤੋਂ ਬਾਅਦ ਅਸੀਂ ਐਸਡੀਓ ਸਾਹਿਬ ਜਿਹੜੇ ਆ ਸੰਦੀਪ ਆਇਆ, ਉਹ ਆਪ ਖੁਦ ਕਰਤਾਰ ਨਗਰ ਆਏ ਮੌਕਾ ਦੇਖਣ ਵਾਸਤੇ। ਸਾਰੇ ਮਹੱਲੇ ਦੇ ਲੋਕ ਖੜੇ ਸੀ, ਉਹਨਾਂ ਨੇ ਮਹੱਲੇ ਦੇ ਵਿੱਚ
ਸਰ, ਆਪਣਾ ਨਾਮ ਦੱਸੋ।
ਰਮੇਸ਼ ਚੰਦਰ ਸੋਢੀ, ਕਰਤਾਰ ਨਗਰ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਹਾਡੇ ਇਲਾਕੇ ਦੀ ਜਿਹੜੀ
ਗੰਦੇ ਪਾਣੀ ਦੀ ਸਮੱਸਿਆ ਵਾ, ਜਿਸ ਕਰਕੇ ਲੋਕ ਬਹੁਤ ਬਿਮਾਰ ਹੋ ਰਹੇ ਨੇ, ਪੇਟ ਦੀਆਂ ਬਿਮਾਰੀਆਂ ਲੱਗ ਰਹੀਆਂ ਨੇ, ਜਿਸ ਤਰ੍ਹਾਂ ਪੀਲੀਆ ਹੋ ਗਿਆ, ਵੋਮਟਿੰਗ ਆ ਰਹੀਆਂ ਲੋਕਾਂ ਨੂੰ, ਪੇਟ ਦਰਦ ਹੁੰਦੇ ਨੇ ਲੋਕਾਂ ਦੇ। ਇਹਦੇ ਨਾਲ ਹੋ ਸਕਦਾ ਸ਼ਾਇਦ ਲੋਕਾਂ ਦੇ ਗੁਰਦੇ ਵੀ ਖਰਾਬ ਹੋ ਜਾਣ। ਇੰਨਾ ਗੰਦਾ ਪਾਣੀ ਹੈ, ਪੀਣ ਦੇ ਲਾਇਕ ਤਾਂ ਹੈ ਨਹੀਂ। ਲੋਕ ਬਜ਼ਾਰੀ ਪਾਣੀ ਪੀਣ ਦੇ ਮਜਬੂਰ ਹੋਏ ਨੇ।
ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਜੀ।
ਤੇ ਕੀ ਡਿਮਾਂਡ ਕਰਦੇ ਹੋ?
ਅਸੀਂ ਡਿਮਾਂਡ ਕਰਦੇ ਹਾਂ ਕਿ ਸੈਂਟਰੀ ਚੇਂਜ ਕੀਤੀ ਜਾਵੇ, ਜਿਹਦੇ ਕਰਕੇ ਸਮੱਸਿਆ ਸੋਲਵ ਹੋ ਜਾਵੇ। ਉਸ ਤਰ੍ਹਾਂ ਹੋਣ ਦੇ ਚਾਂਸ ਕੋਈ ਨਹੀਂ, ਕਿਉਂਕਿ ਆਉਂਦੇ ਨੇ, ਕਦੀ ਕਿਸੇ ਪਾਸੇ ਪੁੱਟ ਲੈਂਦੇ, ਕਦੀ ਕਿਸੇ ਪੁੱਟ ਲੈਂਦੇ ਨੇ, ਉਹਦੇ ਨਾਲ ਕੋਈ ਸਮੱਸਿਆ ਸੋਲਵ ਹੋ ਨਹੀਂ ਰਹੀ।
ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ ਭਾਈ ਸਰ, ਮੇਰਾ ਨਾਮ ਮਨਜਿੰਦਰ ਸਿੰਘ, ਵਾਰਡ ਨੰਬਰ 82, ਗਲੀ ਨੰਬਰ 7।
ਹਾਂਜੀ ਸਰ, ਆਪਣਾ ਨਾਂ ਦੱਸ ਕੇ।
ਸਰ, ਅਸੀਂ 5 ਤੋਂ 6 ਮਹੀਨੇ ਹੋ ਗਏ ਆ ਸਾਨੂੰ ਆ ਗੰਦਾ ਪਾਣੀ ਪੀਂਦੇ ਨੂੰ। ਇਹ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆਉਂਦਿਆ ਆ ਤੇ ਸਾਡੀਆਂ ਟੈਂਕੀਆਂ ਦੇਖੋ, ਕਾਲੀਆਂ ਟੈਂਕੀਆਂ ਹੋਈਆਂ ਪਈਆਂ। ਅਸੀਂ ਪਤਾ ਨਹੀਂ ਕਿੰਨੀ ਕੁ ਵਾਰ ਹਫਤੇ 15 ਦਿਨੀ ਅਸੀਂ ਟੈਂਕੀ ਸਾਫ਼ ਕਰਦੇ ਹਾਂ। ਤੇ ਸਾਨੂੰ ਅਸੀਂ ਪ੍ਰਸ਼ਾਸਨ ਕੋਲੋਂ ਇੱਕੋ ਹੀ ਮੰਗ ਕਰਦੇ ਹਾਂ ਕਿ ਜਿਹੜੀ ਇਹ ਸੈਂਟਰੀ ਹੈਗੀ ਆ, ਘੱਟੋ ਘੱਟ 40 ਤੋਂ 45 ਸਾਲ ਹੋ ਗਏ ਆ ਸੈਂਟਰੀ ਪਈ ਨੂੰ, ਤੇ ਇਹ ਸੈਂਟਰੀ ਬਦਲਾਈ ਜਾਵੇ ਤੇ ਲੋਕੀ ਜਿਹੜਾ ਚੰਗਾ ਪਾਣੀ ਪੀਤਾ ਜਾਵੇ। 40 ਤੋਂ 45 ਰੁਪਏ ਦਾ ਰੈਬਰ ਹੈਗਾ ਆ, ਤੇ ਉਹ ਸਰ ਕਿੰਨਾ ਕੁ ਮੱਕੀ ਰੋਜ਼ ਕਿੰਨੇ ਕੁ ਰੈਪਰ ਲੈਣਗੇ ਤੇ ਕਿੰਨਾ ਕੁ ਪਾਣੀ ਪੀਣਗੇ ਮੁੱਲ ਦਾ? ਤੇ ਜਿਹੜਾ ਆਮ ਬੰਦਾ ਆ ਉਹ ਤਾਂ ਪਾਣੀ ਪੀ ਨਹੀਂ ਸਕਦਾ। ਜਿਹੜਾ ਤਾਂ ਚਲੋ ਕੋਈ ਜਿਹਦੇ ਕੋਲ ਤਾਂ ਚਾਰ ਪੈਸੇ ਹੈਗੇ ਆ, ਉਹ ਤਾਂ ਪਾਣੀ ਲੈ ਕੇ ਆਪਣਾ ਮੁੱਲ ਦਾ ਉਹ ਤਾਂ ਪੀ ਲਏਗਾ, ਤੇ ਜਿਹੜਾ ਮਾੜਾ ਬੰਦਾ ਉਹ ਕਿੱਥੋਂ ਪੀਏਗਾ ਤੇ ਕਿੱਥੋਂ ਕਰੇਗਾ ਉਹ? ਤੇ ਇਸੇ ਕਰਕੇ ਆਪਾਂ ਇਹੋ ਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਕਿ ਸਾਨੂੰ ਵਾਟਰ ਸਪਲਾਈ ਜਿਹੜੀ ਹੈ ਇਹ ਨਵੀਂ ਪਾਈ ਜਾਵੇ ਬਸ। Thank you.
ਤੇ ਹੁਣ ਤੱਕ ਕਿਹੜੇ ਕਿਹੜੇ ਅਧਿਕਾਰੀਆਂ ਨੂੰ ਮਿਲ ਚੁੱਕੇ ਹੋ? ਕਿਸੇ ਨੇ ਤੁਹਾਡੀ ਬਾਂਹ ਫੜੀ ਕਿਸੇ ਨੇ?
ਸਰ ਅਸੀਂ ਸਰ, ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਸਭ ਤੋਂ ਪਹਿਲਾਂ ਤਾਂ ਅਸੀਂ ਕੌਂਸਲਰ ਸਾਹਿਬ ਕੋਲ ਜਾਂਦੇ ਰਹੇ ਹਾਂ, BJP ਦਾ ਕੌਂਸਲਰ ਹੈਗਾ ਜੇ, ਤੇ ਉਹਦੇ ਕੋਲ ਵੀ ਅਸੀਂ ਬੜੀ ਵਾਰ ਗਏ ਹਾਂ। ਉਹ ਵੀ ਬਸ ਇੱਕੋ ਮੰਗ ਕਹਿ ਦਿੰਦੇ ਆ ਕਿ ਕੋਈ ਗੱਲ ਨਹੀਂ, ਸਾਡੀ ਸਰਕਾਰ ਨਹੀਂ ਹੈਗੀ, ਜਦੋਂ ਸਾਡੀ ਸਰਕਾਰ ਆਊਗੀ ਤਾਂ ਅਸੀਂ ਤੁਹਾਨੂੰ ਮਤਲਬ ਨਵਾਂ ਪਾਣੀ ਤੁਹਾਨੂੰ ਸਪਲਾਈ ਪਾਣੀ ਦੀ ਦੇ ਦਾਂਗੇ। ਉਸ ਤੋਂ ਬਾਅਦ ਅਸੀਂ ਜਸਵੀਰ ਸਿੰਘ MLA ਆ ਜੀ, ਡਾਕਟਰ ਜਸਵੀਰ ਸਿੰਘ ਜੀ, ਅਸੀਂ ਉਹਨਾਂ ਕੋਲ ਵੀ ਗਏ ਆ ਜੀ, ਤੇ ਉਹਨਾਂ ਨੇ ਵੀ ਸਾਡੀ ਸਮੱਸਿਆ ਸੁਣ ਲਈ, ਸਾਡੀ ਕੋਲ ਫਾਈਲ ਫੜ ਕੇ ਰੱਖ ਲਈ ਆ, ਤੇ ਉਹਨਾਂ ਵੀ ਕਹਿੰਦੇ ਕਿ ਤੁਹਾਡਾ ਕੋਈ ਗੱਲ ਨਹੀਂ, ਪਾਣੀ ਦਾ ਮਸਲਾ ਹੱਲ ਕਰ ਦਾਂਗੇ, ਪਰ ਲੇਕਿਨ ਉਹਨਾਂ ਨੇ ਮਸਲਾ ਹੱਲ ਸਾਡਾ ਨਹੀਂ ਕੀਤਾ ਜੀ।
ਕਿਸ ਤਰ੍ਹਾਂ ਦੀ ਬਿਮਾਰੀਆਂ ਤੁਹਾਡੇ ਇਲਾਕੇ 'ਚ ਫੈਲ
ਸਰ, ਪੇਟ ਦਰਦ ਹੁੰਦਾ ਪਿਆ ਲੋਕਾਂ ਦਾ, ਉਲਟੀਆਂ ਆਉਂਦੀਆਂ ਜੇ, ਕਿਸੇ ਨੂੰ ਕੋਈ ਗੁਰਦੇ ਦੀ ਬਿਮਾਰੀ ਹੋ ਗਈ ਆ ਦੋ ਚਾਰ ਜਣਿਆਂ ਨੂੰ ਇੱਥੇ ਕਰਤਾਰ ਨਗਰ ਦੇ ਵਿੱਚ। ਤੇ ਪੀਲਾ ਪਾਣੀ ਉਹ, ਬਿਲਕੁਲ ਗਾਰ ਵਰਗਾ ਪਾਣੀ ਹੈਗਾ ਜੇ, ਤੇ ਦੋ ਚਾਰ ਜਣੇ ਤੇ ਵੈਸੇ ਬਹੁਤ ਬਿਮਾਰ ਪਏ ਹੋਏ ਆ ਗਲੀ ਦੇ ਵਿੱਚ। ਡਾਕਟਰ ਸਾਹਿਬ ਕੋਲ ਵੀ ਦਵਾਈ ਲੈਣ ਆਉਂਦੇ ਆ, ਮੇਰੇ ਨਾਲ ਡਾਕਟਰ ਸਾਹਿਬ ਹੈਗੇ ਆ, ਇਹਨਾਂ ਦੇ ਕੋਲ ਲਾਈਨ ਲੱਗੀ ਹੁੰਦੀ ਆ ਪਾਣੀ ਤੇ ਉਹ ਲੋਕੀ ਨਾਲ ਪਾਣੀ ਲੈ ਕੇ ਆਉਂਦੇ ਆ ਬਕਾਇਦਾ ਕਿ ਆਹ ਵੇਖੋ ਡਾਕਟਰ ਸਾਹਿਬ, ਅਸੀਂ ਆਹ ਪਾਣੀ ਪੀਂਦੇ ਪਏ ਹਾਂ।
ਹੁਣ ਕੀ ਡਿਮਾਂਡ ਕਰਦੇ ਜੀ?
ਹਾਂਜੀ।
ਹੁਣ ਡਿਮਾਂਡ ਕੀ ਕਰਦੇ?
ਸਰ, ਮੰਗ ਸਾਡੀ ਇੱਕੋ ਹੀ ਆ ਕਿ ਇਹ ਬਸ ਜਿਹੜੀ ਹੈ ਸੈਂਟਰੀ ਆ, ਇਹਨੂੰ ਚੇਂਜ ਕੀਤਾ ਜਾਵੇ ਤੇ ਸਾਨੂੰ ਪਾਣੀ ਮੁਹੱਈਆ, ਸਾਫ਼ ਪਾਣੀ ਮੁਹੱਈਆ ਹੋਇਆ ਜਾਵੇ ਬਸ।
ਆ ਦੱਸ ਕੇ ਕਿਹੜੇ ਇਲਾਕੇ 'ਚ ਰਹਿੰਦੇ ਹੋ ਤੇ ਕੀ ਸਮੱਸਿਆ ਤੁਹਾਡੇ ਇਲਾਕੇ 'ਚ?
ਮੇਰਾ ਨਾਮ ਕਵਲਜੀਤ ਸਿੰਘ ਆ। ਵਾਰਡ ਨੰਬਰ 82 ਕਰਤਾਰ ਨਗਰ ਦੇ ਵਿੱਚ ਸਮੱਸਿਆ ਗੰਦੇ ਪਾਣੀ ਤੋਂ 3 ਮਹੀਨਿਆਂ ਦੀ ਚੱਲਦੀ ਪਈ ਆ। ਅਸੀਂ ਮਤਲਬ ਕਿ ਜੇਈ ਸਾਹਿਬ ਤੋਂ ਲੈ ਕੇ ਉੱਚ ਅਧਿਕਾਰੀ ਕਮਿਸ਼ਨਰ ਸਾਹਿਬ ਤੱਕ ਹਰ ਇੱਕ ਇੱਕ ਜਿਹੜੇ ਅਫਸਰ ਨੂੰ ਡੈਪੂਟੇਸ਼ਨ ਲੈ ਕੇ ਮਿਲ ਚੁੱਕੇ ਆ, ਪਰ ਸਾਡਾ ਮਸਲਾ ਜਿਹੜਾ ਗੰਦੇ ਪਾਣੀ ਦਾ ਹੱਲ ਨਹੀਂ ਹੋ ਰਿਹਾ। ਅਸੀਂ ਉਹਨਾਂ ਨੂੰ ਕਮਿਸ਼ਨਰ ਸਾਹਿਬ ਨੂੰ ਪਾਣੀ ਦੀਆਂ ਬੋਤਲਾਂ ਵੀ ਦਿਖਾਈਆਂ ਜਾ ਕੇ, ਲੈ ਕੇ ਜਾ ਕੇ। ਉਹਨਾਂ ਸਾਨੂੰ ਕਿਹਾ ਵੀ ਸਾਨੂੰ 5-7 ਦਿਨ ਦਿਓ, ਅਸੀਂ ਤੁਹਾਡੇ ਕੋਲ ਜਿਹੜੇ ਅਧਿਕਾਰੀ ਭੇਜਦੇ ਆ, ਉਹ ਜਾ ਕੇ ਤੁਹਾਡੀ ਸਮੱਸਿਆ ਹੱਲ ਕਰ ਦੇਣਗੇ। ਸਾਡੇ ਕੋਲ ਇੱਥੇ ਜੇਈ ਸਾਹਿਬ ਵੀ, ਐਸਡੀਓ ਸਾਹਿਬ ਆਪ ਪਹੁੰਚੇ ਆ। ਸਾਰੇ ਮੁਹੱਲੇ ਦੇ ਜਿਹੜੇ ਲੋਕ ਇਕੱਠੇ ਹੋ ਕੇ ਉਹਨਾਂ ਨੂੰ ਸਾਰੀ ਸਮੱਸਿਆ ਦੱਸੀ। ਉਹਨਾਂ ਦੇ ਹੁੰਦਿਆਂ ਵੀ ਗੰਦਾ ਪਾਣੀ ਆਇਆ। ਉਹਨਾਂ ਨੇ ਆਪ ਖੁਦ ਆਪਣੇ ਅੱਖੀਂ ਦੇਖਿਆ ਵੀ ਗੰਦਾ ਪਾਣੀ ਆ ਰਿਹਾ। ਅਸੀਂ ਲੋਕ ਗੰਦੇ ਪਾਣੀ ਕਰਕੇ ਰਹਿਬਰ ਖਰੀਦ ਰਹੇ ਆ, ਸਾਰੇ ਮੁਹੱਲੇ ਦੇ ਲੋਕ ਜਿਹੜੇ ਰਹਿਬਰ ਖਰੀਦ ਰਹੇ ਆ। ਅਸੀਂ ਕਿੰਨਾ ਚਿਰ ਰਹਿਬਰ ਖਰੀਦਾਂਗੇ? ਸਾਨੂੰ ਇੰਨੀ ਸਮੱਸਿਆ ਵਾ ਗੰਦੇ ਪਾਣੀ ਦੀ, ਮਤਲਬ ਕਿ ਸਾਰੇ ਅਧਿਕਾਰੀ ਇਸ ਵਕਤ ਜਿਹੜੇ ਆ ਫੇਲ ਹੋ ਚੁੱਕੇ ਆ ਸਾਨੂੰ ਸਾਫ਼ ਪਾਣੀ ਦਿਵਾਉਣ 'ਤੇ। ਅਸੀਂ ਕਾਰਪੋਰੇਸ਼ਨ ਕੋਲੋਂ ਮੰਗ ਕੀਤੀ ਸਾਨੂੰ ਇੱਕ ਟੈਂਕਰ ਮੁਹੱਈਆ ਕਰਾਇਆ ਜਾਵੇ ਜਿਹੜਾ ਰੋਜ਼ ਕਰਤਾਰ ਨਗਰ ਦੇ ਵਿੱਚ ਆ ਜਾਵੇ, ਲੋਕੀ ਪਾਣੀ ਭਰ ਸਕਣ ਸਾਫ਼। ਉਹ ਟੈਂਕਰ ਇੰਨਾ ਗੰਦਾ ਸੀ, 2 ਦਿਨ ਇੱਥੇ ਖੜਾ ਰਿਹਾ, ਲੋਕਾਂ ਨੇ ਮਤਲਬ ਕਿ ਟੈਂਕਰ 'ਚੋਂ ਪਾਣੀ ਨਹੀਂ ਭਰਿਆ। ਟੈਂਕਰ ਦੀ ਇੰਨੀ ਸ਼ਕਲ ਮਤਲਬ ਕਿ ਖਰਾਬ ਸੀ, ਲੋਕਾਂ ਨੇ ਮਤਲਬ ਕਿ ਪਾਣੀ ਲੈਣ ਵਾਸਤੇ ਟੈਂਕਰ 'ਤੇ ਗਏ ਨਹੀਂ, ਟੈਂਕਰ ਉੱਥੇ ਹੀ ਖੜਾ ਰਿਹਾ ਅਤੇ ਉਸ ਤੋਂ ਬਾਅਦ ਟੈਂਕਰ ਖੜਾ ਰਿਹਾ। ਆਪਾਂ ਮੰਗ ਕਰਦੇ ਹਾਂ ਵੀ ਡਾਕਟਰ ਸਾਹਿਬ ਨੂੰ ਜਾ ਕੇ ਮਿਲੇ। ਫਿਰ ਉਸ ਤੋਂ ਬਾਅਦ ਡੈਪੂਟੇਸ਼ਨ ਅਸੀਂ 28/3 ਨੂੰ ਡਾਕਟਰ ਜਸਵੀਰ ਜੀ MLA ਸਾਹਿਬ ਨੂੰ ਆਪਾਂ ਡੈਪੂਟੇਸ਼ਨ ਲੈ ਕੇ ਮਿਲੇ ਹਾਂ। ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਵੀ ਮੈਨੂੰ 10 ਕੁ ਦਿਨ ਦਿਓ, 10 ਦਿਨ ਦੇ ਵਿੱਚ ਸਾਰਾ ਮਸਲਾ ਹੱਲ ਕੀਤਾ ਜਾਏਗਾ। ਪਰ 10 ਦਿਨ ਦੇ ਵਿੱਚ ਹੱਲ ਨਹੀਂ ਹੋਇਆ। ਫਿਰ ਅਸੀਂ 15 ਦਿਨ ਬਾਅਦ ਉਹਨਾਂ ਕੋਲ 9/4 ਨੂੰ ਫਿਰ ਜਾ ਕੇ ਡਾਕਟਰ ਸਾਹਿਬ ਨੂੰ ਮਿਲੇ ਹਾਂ। ਉਹਨਾਂ ਨੇ ਕਿਹਾ ਜੀ ਮੈਂ ਅਧਿਕਾਰੀਆਂ ਨੂੰ ਕਹਿ ਦਿੱਤਾ ਵਾ, ਮਸਲਾ ਹੱਲ ਹੋ ਰਿਹਾ। ਉਹ ਹਾਲੇ ਵੀ ਸਮੱਸਿਆ ਉੱਥੇ ਦੀ ਉੱਥੇ, ਅੱਜ ਵੀ ਪਾਣੀ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਬੋਤਲਾਂ ਵਿੱਚ ਗੰਦਾ ਪਾਣੀ ਆ ਰਿਹਾ, ਬੜੀ ਪ੍ਰੋਬਲਮ ਆ। ਅਸੀਂ ਮੰਗ ਕਰਦੇ ਹਾਂ ਵੀ ਇਹ 1982 ਦੇ ਵਿੱਚ ਜਿਹੜੇ ਪੈਪ ਪਏ ਸੀ ਇਹ ਜਿਹੜੇ ਗੰਦੇ ਪਾਣੀ ਦੇ, ਇਹ ਮਤਲਬ ਕਿ ਸਾਡੀ ਮੰਗ ਹੈ ਪੈਪ ਹੀ ਬਦਲੇ ਜਾਣ ਤਾਂ ਹੀ ਸਮੱਸਿਆ ਹੱਲ ਹੋ ਸਕਦੀ ਆ, ਕਿਉਂਕਿ 10-10 ਜਗ੍ਹਾ ਤੋਂ ਪੁੱਟਿਆ ਵਾ, ਮਤਲਬ ਕਿ ਬੜੀ ਪ੍ਰੋਬਲਮ ਆ ਰਹੀ ਸਾਨੂੰ ਜੀ।
ਕਿੰਨੇ ਮਹੀਨੇ ਹੋ ਗਏ ਤੇ ਕਿੰਨੇ
ਕਿੰਨੇ ਮਹੀਨੇ ਹੋ ਗਏ ਤੇ ਕਿੰਨੀ ਕੁ ਮੁਸ਼ਕਲ ਹੈ ਤੇ ਕੌਂਸਲਰ ਕੌਣ ਆ ਔਰ ਉਹਨਾਂ ਨੇ ਕੀ ਭਰੋਸਾ ਮਿਲੇ ਉਹਨਾਂ ਨੂੰ ਤੁਸੀਂ?
ਅਸੀਂ 3 ਮਹੀਨਿਆਂ ਤੋਂ ਪ੍ਰੋਬਲਮ ਆ ਜੀ। ਕੌਂਸਲਰ ਸਾਡਾ ਇੱਥੇ BJP ਦਾ ਵਾ। ਇੱਥੇ ਮੁਹੱਲੇ ਵਾਲੇ ਜਾ ਕੇ ਵੀ ਮਿਲੇ ਕੌਂਸਲਰ ਸਾਹਿਬ ਨੂੰ। ਕੌਂਸਲਰ ਸਾਹਿਬ ਨੇ ਕਿਹਾ ਵੀ ਮਤਲਬ ਕਿ ਮੇਰੀ ਸਰਕਾਰ ਨਹੀਂ ਹੈਗੀ ਅਤੇ ਇਸ ਕਰਕੇ ਮੈਨੂੰ ਥੋੜ੍ਹੀ ਪ੍ਰੋਬਲਮ ਆ ਰਹੀ ਆ, ਅਤੇ ਇਹ ਉਹਨਾਂ ਨੇ ਜਵਾਬ ਦਿੱਤਾ ਵਾ। ਲੋਕੀ ਜਾ ਕੇ ਡੈਪੂਟੇਸ਼ਨ ਲੈ ਕੇ ਮੁਹੱਲੇ ਵਾਲੇ ਕੌਂਸਲਰ ਸਾਹਿਬ ਨੂੰ ਮਿਲਿਆ, ਉਹਨਾਂ ਨੇ ਕਿਹਾ ਜੀ ਮੇਰੇ ਕੋਲ ਮੇਰੀ ਸਰਕਾਰ ਨਹੀਂ ਹੈਗੀ, ਉਹ BJP ਦੇ ਕੌਂਸਲਰ ਨੇ।